ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਮੇਰੀ ਸਾਰੇ ਭੈਣਾਂ ਦੇ ਬੱਚਿਆਂ ਦੀ ਡਿਮਾਂਡ ਤੇ ਬਣਾ ਰਹੀ ਹਾਂ ਮੈਂ, ਕਿਉਂਕਿ ਮੈਨੂੰ ਬਹੁਤ ਮੈਸੇਜ ਆਉਂਦੇ ਨੇ। ਕਈ ਤਾਂ ਮੈਨੂੰ ਕਹਿੰਦੇ ਨੇ ਕਿ ਭੈਣੇ, ਤੂੰ ਨਾ ਰਿਸ਼ਤੇ ਕਰਵਾਉਣ ਲੱਗ ਜਾ। ਵੀ ਮੈਂ ਉਹਨਾਂ ਨੂੰ ਆਖਿਆ ਵੀ ਮੈਨੂੰ ਨਾ ਵੀਡੀਓ ਪਾਉਣ ਦਾ ਟਾਈਮ ਮਸਾਂ ਮਿਲਦਾ, ਤੁਸੀਂ ਰਿਸ਼ਤਿਆਂ ਦੀ ਗੱਲ ਕਰਦੇ ਹੋ। ਤਾਂ ਅੱਜ ਨਾ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਲੱਗੇ ਹਾਂ। ਅਗਰ ਜਿਹੜੇ ਜਿਹੜੇ ਭੈਣ ਭਰਾ ਨੂੰ ਪਸੰਦ ਆਏ ਤਾਂ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤੇ ਪਿਆਰੀ ਲੱਗੂਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਸਭ ਤੋਂ ਪਹਿਲੀ ਗੱਲ ਹੈ ਨਾ, ਜਿਹੜੇ ਭੈਣ ਭਰਾਵਾਂ ਨੂੰ, ਜਿਹੜੀਆਂ ਮਾਵਾਂ ਨੂੰ ਹੁੰਦਾ ਹੈ, ਕਿਉਂਕਿ ਮਾਂ ਨੂੰ ਹਮੇਸ਼ਾ ਚਾਅ ਹੁੰਦਾ ਜਦੋਂ ਉਹਦਾ ਪੁੱਤ ਗੱਭਰੂ ਹੋ ਜਾਂਦਾ, ਧੀ ਗੱਭਰੂ ਹੋ ਜਾਂਦਾ, ਮਤਲਬ ਕਿ ਮੁਟਿਆਰ ਹੋ ਜਾਂਦੀ ਹੈ ਨਾ, ਤਾਂ ਉਹਨੂੰ ਹੁੰਦਾ ਵੀ ਮੇਰੇ ਪੁੱਤ ਦਾ, ਮੇਰੀ ਧੀ ਦਾ ਨਾ ਰਿਸ਼ਤਾ ਕਿਸੇ ਚੰਗੇ ਘਰ ਦੇ ਵਿੱਚ ਹੋਵੇ, ਮੇਰਾ ਜਮਾਈ ਤੇ ਮੇਰੀ ਨੂੰਹ ਅਜਿਹੀ ਆਵੇ ਜਿਹੜੀ ਕਿ ਮੇਰੇ ਘਰ ਦੀਆਂ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਪਰ ਅੱਜ ਕੱਲ੍ਹ ਨਾ ਹਰ ਕੋਈ ਡਰਨ ਲੱਗ ਗਿਆ, ਬੱਚੇ ਵਿਆਹ ਕਰਵਾਉਣ ਤੋਂ ਡਰ ਰਹੇ ਨੇ। ਇਸੇ ਕਰਕੇ ਬੱਚਿਆਂ ਦਾ ਵਿਆਹ ਹੋਣਾ ਮੁਸ਼ਕਿਲ ਹੁੰਦਾ ਜਾ ਰਿਹਾ ਹੈਗਾ। ਅੱਜ ਮੈਂ ਮੇਰੀਆਂ ਭੈਣਾਂ ਨੂੰ ਤੇ ਆਪਣੇ ਬੱਚਿਆਂ ਨੂੰ ਇੱਕ ਛੋਟੀ ਜਿਹੀ ਗੱਲ ਦੱਸੂੰਗੀ। ਅਗਰ ਤੁਸੀਂ ਇਸ ਚੀਜ਼ ਨੂੰ ਅਪਣਾਓਗੇ ਤਾਂ ਦੇਖਿਓ, ਨਾਲੇ ਤਾਂ ਤੁਹਾਡਾ ਜਿਹੜਾ ਜੀਵਨ ਸਾਥੀ ਹੋਵੇਗਾ ਉਹ ਬਹੁਤ ਚੰਗਾ ਮਿਲੂਗਾ ਤੁਹਾਨੂੰ। ਤੇ ਜਿਹੜੇ ਮਾਵਾਂ ਨੂੰ ਇਹ ਲੱਗਦਾ ਵੀ ਮੇਰੇ ਪੁੱਤ ਦਾ ਰਿਸ਼ਤਾ ਨਹੀਂ ਹੋ ਰਿਹਾ, ਬਾਰ-ਬਾਰ ਰਿਸ਼ਤਾ ਹੋ ਕੇ ਟੁੱਟ ਰਿਹਾ ਹੈ, ਯਕੀਨ ਰੱਖਿਓ ਤਾਂ ਤੁਹਾਡੇ ਬੱਚੇ ਦਾ ਰਿਸ਼ਤਾ ਕੁਝ ਹੀ ਮਹੀਨਿਆਂ ਦੇ ਵਿੱਚ, ਕੁਝ ਹੀ ਦਿਨਾਂ ਦੇ ਵਿੱਚ, ਕੁਝ ਪਲਾਂ ਦੇ ਵਿੱਚ ਵੀ ਹੋ ਸਕਦਾ ਹੈ ਨਾ। ਪਰ ਗੱਲ ਹੈ ਵਿਸ਼ਵਾਸ ਦੀ, ਹੈ ਨਾ। ਤੇ ਮੈਨੂੰ ਪਤਾ ਹੈ ਵੀ ਤੁਸੀਂ ਸਾਰੇ ਭੈਣ ਭਰਾ ਮੇਰੀ ਹਰ ਇੱਕ ਗੱਲ ਤੇ ਬਹੁਤ ਵਿਸ਼ਵਾਸ ਕਰਦੇ ਹੋ ਤੇ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਤੇ ਜਿਹੜੇ ਭੈਣ ਭਰਾ ਕਰਦੇ ਆ ਜਿਹੜੀ ਗੱਲ ਮੈਂ ਦੱਸਦੀ ਆ ਨਾ, ਤਾਂ ਉਹਨਾਂ ਦਾ ਫਲ ਵੀ ਮਿਲਦਾ ਹੈਗਾ ਤੁਹਾਨੂੰ। ਮੈਂ ਕਮੈਂਟ ਲਿੰਕ ਪਿੰਨ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਉਹਦੇ ਨਾਲ ਆਪਾਂ ਨੂੰ ਹੋਰ ਮੋਟੀਵੇਸ਼ਨ ਮਿਲਦਾ ਵੀ ਹਾਂ ਵਾਕਈ ਜੇ ਅਗਰ ਉਹਦੀ ਕਿਸਮਤ ਬਦਲ ਸਕਦੀ ਹੈ ਤਾਂ ਮੇਰੀ ਕਿਉਂ ਨਹੀਂ, ਹੈ ਨਾ। ਤੇ ਪਹਿਲਾਂ ਵੀ ਮੈਂ ਕਾਫੀ ਵੀਡੀਓ ਪਾਈਆਂ ਨੇਗੀਆਂ ਜਿਨ੍ਹਾਂ ਤੋਂ ਕਾਫੀ ਭੈਣ ਭਰਾਵਾਂ ਨੇ ਫਾਇਦਾ ਵੀ ਲੈਤਾ, ਪਰ ਕਹਿੰਦੇ ਹੁੰਦੇ ਨੇ, ਕਹਿੰਦੇ ਹਰ ਇੱਕ ਦੇ ਕਿਸਮਤ ਤੇ ਹਰ ਇੱਕ ਦੇ ਭਾਗ ਹੈ ਨਾ ਅਲੱਗ-ਅਲੱਗ ਹੁੰਦੇ ਆ। ਤੇ ਅੱਜ ਦੀ ਜਿਹੜੀ ਵੀਡੀਓ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ ਜਿਹੜੇ ਭੈਣ ਭਰਾ ਵੀ ਰਿਸ਼ਤੇ ਬਾਰੇ ਹੈ ਨਾ ਚਾਹੁੰਦੇ ਆ ਵੀ ਸਾਡੀ ਬੇਟੀ ਦਾ ਰਿਸ਼ਤਾ ਹੋ ਜੇ, ਸਾਡੇ ਬੇਟੇ ਦਾ ਰਿਸ਼ਤਾ ਹੋ ਜੇ, ਤਾਂ ਸਭ ਤੋਂ ਪਹਿਲਾਂ ਤਾਂ ਆਪਣੀ ਹੈ ਨਾ ਕਾਸਟ ਜ਼ਰੂਰ ਲਿਖਿਆ ਕਰੋ, ਆਪਣੀ ਜਾਤੀ ਕੀ ਹੈਗੀ ਹੈ ਨਾ, ਕਿਉਂਕਿ ਫਿਰ ਭੈਣ ਭਰਾ ਪੁੱਛੀ ਜਾਂਦੇ ਹੈਗੇ। ਦੇਖੋ, ਇਹ ਨਹੀਂ ਹੁੰਦਾ ਨਾ ਵੀ ਕੋਈ ਹੋਰ ਆਪਣੇ ਵਿੱਚ ਪੈ ਕੇ ਰਿਸ਼ਤਾ ਕਰਾਵੇ ਆਪਾਂ ਨੂੰ ਤਾਂ ਹੀ ਰਿਸ਼ਤਾ ਵਧੀਆ ਮਿਲਦਾ ਨਾ। ਕਈ ਵਾਰੀ ਵਾਹਿਗੁਰੂ ਜੀ ਅਜਿਹੇ ਸੰਜੋਗ ਮਿਲਾ ਦਿੰਦੇ ਨੇ, ਜਿਵੇਂ ਕਿ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ, "ਦੀਦੀ, ਸਾਡਾ ਬੇਟਾ ਗੁਰਸਿੱਖ ਹੈਗਾ ਨਾ, ਸਾਨੂੰ ਚੰਗੀ ਲੜਕੀ ਚਾਹੀਦੀ ਹੈ," ਜਾਂ "ਸਾਡਾ ਬੱਚਾ ਬਾਹਰ ਸੈੱਟ ਹੈ, ਸਰਕਾਰੀ ਨੌਕਰੀ ਤੇ ਹੈ," ਲੜਕੀਆਂ ਦਾ ਵੀ ਇਦਾਂ ਦਾ ਨਾ। ਵੀ ਅੱਜ ਕੱਲ੍ਹ ਨਾ ਜੇ ਆਪਾਂ ਜਾਣ ਪਛਾਣ ਦਾ ਵੀ ਰਿਸ਼ਤਾ ਲੱਭਦੇ ਆ ਨਾ, ਉਹਦੇ ਵਿੱਚ ਵੀ ਕੋਈ ਪਤਾ ਨਹੀਂ ਹੁੰਦਾ ਵੀ ਕੀ ਖੋਟ ਨਿਕਲ ਆਵੇ। ਸਭ ਤੋਂ ਪਹਿਲਾਂ ਤੁਸੀਂ ਨਾ, ਕਹਿੰਦੇ ਹੁੰਦੇ ਨੇ, ਕਹਿੰਦੇ ਗੁਣਾਂ ਦੀ ਸਾਂਝ ਕਰੋ। ਕਦੇ ਵੀ ਇਹ ਨਾ ਦੇਖੋ ਵੀ ਹਨਾ ਜਿੱਥੇ ਮੈਂ ਆਪਦੀ ਧੀ ਨੂੰ ਵਿਆਹ ਰਿਹਾ ਉੱਥੇ ਨਾ 50 ਕਿੱਲੇ ਜ਼ਮੀਨ ਦੇ ਹੋਣ, ਉੱਥੇ ਮੁੰਡਾ ਨੌਕਰੀ ਤੇ ਹੋਵੇ, ਉੱਥੇ ਇਹ ਸਭ ਤੋਂ ਪਹਿਲਾਂ ਇਹ ਦੇਖੋ ਵੀ ਉਹਦਾ ਪਰਿਵਾਰ ਕਿਹੋ ਜਿਹਾ ਹੈ, ਉਹਦੇ ਪਰਿਵਾਰ ਦੀ ਪਿਛੋਕੜ ਕੀ ਹੈ, ਕਿਤੇ ਉਹਦੇ ਘਰ ਉਹਨਾਂ ਦੀ ਕੁੜੀ ਦੀ ਤਾਂ ਨਹੀਂ ਚੱਲਦੀ ਹੈਗੀ, ਉੱਥੇ ਤੁਹਾਡੀ ਧੀ ਨਹੀਂ ਵਸੇਗੀ। ਕਿਉਂਕਿ 80% ਰਿਸ਼ਤੇ ਇਸੇ ਕਰਕੇ ਟੁੱਟਦੇ ਆ ਕਿ ਮੈਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਇਸ ਤਰੀਕੇ ਦੇ। ਮੇਰੀ ਲਾਈਫ ਦੇ ਵਿੱਚ ਵੈਸੇ ਮੈਂ <coughs> ਵੈਸੇ ਵੀ ਦੇਖਿਆ ਹੈ ਨਾ, ਆਮ ਵੀ, ਕਿ ਮੇਰੀ ਨਨਾਣ ਦੀ ਸਾਡੇ ਘਰੇ ਚੱਲਦੀ ਹੈ, ਮੇਰੀ ਸੱਸ ਇਦਾਂ ਕਰਦੀ ਹੈ, ਇਦਾਂ ਕਰਦੀ ਹੈ ਨਾ, ਵੀ ਉਹਦੇ ਪਿੱਛੇ ਨਾ ਸਾਰੇ ਕੁਛ ਬਰਬਾਦ ਹੋ ਜਾਂਦੇ। ਨਾ ਤਾਂ ਸੱਸਾਂ ਸਮਝਦੀਆਂ ਨੇ, ਨਾ ਨਣਦਾਂ ਸਮਝਦੀਆਂ ਨੇ, ਤੇ ਵਿਚਾਰੀਆਂ ਕੁੜੀਆਂ ਵੀ ਕੀ ਕਰਨ, ਕਿਉਂਕਿ ਸਾਰਿਆਂ ਦਾ ਆਪੋ ਆਪਦਾ ਹੁੰਦਾ ਹੈ ਨਾ, ਹਰੇਕ ਨੂੰ ਹੁੰਦਾ ਵੀ ਮੈਂ ਆਪਣੀ ਚਲਾਵਾਂ, ਮੈਂ ਆਪਣੀ ਚਲਾਵਾਂ। ਇਹਦੇ ਵਿੱਚ ਨਾ ਵਿਚਾਰਾ ਜਿਹੜਾ ਇੱਕ ਪੁਰਸ਼ ਹੁੰਦਾ, ਇੱਕ ਆਦਮੀ ਹੁੰਦਾ ਹੈ ਨਾ, ਉਹ ਪਿਸ ਕੇ ਰਹਿ ਜਾਂਦਾ ਹੈਗਾ। ਨਾ ਤਾਂ ਉਹ ਮਾਂ-ਬਾਪ ਨੂੰ ਛੱਡਣ ਜੋਗਾ ਤੇ ਨਾ ਉਹ ਪਤਨੀ ਨੂੰ ਛੱਡਣ ਜੋਗਾ। ਤੇ ਇੱਕ ਸਭ ਤੋਂ ਮੇਨ ਚੀਜ਼, ਜਿਹੜੇ ਛੋਟੇ-ਛੋਟੇ ਬੱਚੇ ਨੇ, ਪਤਾ ਨਹੀਂ ਉਹਨਾਂ ਦੀ ਕਿਸਮਤ ਮਾੜੀ ਹੈ ਜਿਹੜੇ ਵਿੱਚ ਪਿਸ ਜਾਂਦੇ ਆ, ਹਨਾ। ਤਾਂ ਦੇਖੋ, ਕੋਸ਼ਿਸ਼ ਕਰਿਆ ਕਰੋ ਕਿ ਮੈਂ ਵੀ ਕੋਸ਼ਿਸ਼ ਕਰੂੰਗੀ ਕਿ ਅਗਰ ਭੈਣ ਭਰਾਵਾਂ ਦੇ ਆਪਾਂ ਉਧਰੋਂ ਉਧਰੀ, ਹੈ ਨਾ, ਮਿਲਾਪ ਕਰਵਾ ਸਕੀਏ। ਤਾਂ ਜਿਹੜੇ ਭੈਣ ਭਰਾ, ਹਨਾ, ਇਦਾਂ ਦਾ ਚਾਹੁੰਦੇ ਆ, ਕਈ ਭੈਣ ਭਰਾ ਮੈਨੂੰ ਕਹਿੰਦੇ ਵੀ ਦੀਦੀ, ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਜਾਂ ਤੁਸੀਂ ਨੇ ਮੈਥੋਂ ਕੋਈ ਸਪੈਸ਼ਲ ਆਪਣੇ ਲਈ ਵੀਡੀਓ ਬਣਵਾਉਣੀ ਹੈ, ਤਾਂ ਤੁਹਾਨੂੰ ਮੇਰੇ ਚੈਨਲ ਦੀ ਮੈਂਬਰਸ਼ਿਪ ਲੈਣੀ ਪੈਣੀ ਹੈਗੀ। ਮੈਂਬਰਸ਼ਿਪ ਆਪਣੇ ਚੈਨਲ ਦੀ 1 ਮਹੀਨੇ ਦੀ 119 ਰੁਪਏ ਦੀ ਹੈਗੀ। ਉਹਦੇ ਵਿੱਚ ਮੈਂ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਪਾਉਂਗੀ, ਉਹ ਸਿਰਫ ਉਹਨਾਂ ਉਹਨਾਂ ਨੂੰ ਦਿਖੇਗੀ ਜਿਹੜੇ ਕਿ ਮੈਂਬਰਸ਼ਿਪ ਲੈਣਗੇ, ਹਨਾ। ਇਹ ਨਹੀਂ ਹੈਗਾ ਵੀ ਉਹ ਸਾਰਿਆਂ ਨੂੰ ਦਿਖੂ, ਕਿਉਂਕਿ ਕਈ ਵਾਰੀ ਹੁੰਦਾ ਮੇਰੀਆਂ ਭੈਣਾਂ ਨੂੰ ਕਹਿੰਦੇ ਨੇ ਵੀ ਸਾਨੂੰ ਪਰਸਨਲ ਕੋਈ ਇਦਾਂ ਦੀ ਚੀਜ਼ ਗੱਲ ਅਸੀਂ ਕਰਨੀ ਹੈ, ਤਾਂ ਤੁਸੀਂ, ਹੈ ਨਾ, ਉਹ ਕਰੋ, ਤੇ ਮੈਂ ਤੁਹਾਨੂੰ ਆਪਣਾ ਕੰਟੈਕਟ ਨੰਬਰ ਵੀ ਫਿਰ ਉਹਦੇ ਵਿੱਚ ਦੱਸੂੰਗੀ। ਤੇ ਬਾਰ-ਬਾਰ ਜਿਹੜੇ ਭੈਣ ਭਰਾ ਮੈਨੂੰ ਪੁੱਛ ਰਹੇ ਨੇ, ਬਸ ਇਹੀ ਹੱਲ ਹੈ ਉਸ ਚੀਜ਼ ਦਾ ਕਿ ਤੁਹਾਨੂੰ ਮੈਂਬਰਸ਼ਿਪ ਲੈਣੀ ਪਏਗੀ, ਕਿਉਂਕਿ ਤੁਹਾਡਾ ਨੋਟੀਫਿਕੇਸ਼ਨ ਮੇਰੇ ਕੋਲ ਆ ਜਾਵੇਗਾ ਤੇ ਮੈਂ ਤੁਹਾਨੂੰ ਫਿਰ ਆਪਣੀ ਸਾਰਾ ਲਿੰਕ ਭੇਜ ਦੇਵਾਂਗੀ। ਤੇ ਬਾਕੀ ਗੱਲ ਆ ਗਈ ਰਿਸ਼ਤੇ ਵਾਲੀ, ਜਿਹੜੀਆਂ ਕਿ ਮੇਰੀਆਂ ਮਾਵਾਂ ਨੂੰ, ਜਿਹੜੀਆਂ ਮੇਰੀਆਂ ਭੈਣਾਂ ਨੂੰ ਲੱਗਦਾ ਵੀ ਸਾਡੇ ਬੱਚਿਆਂ ਦਾ ਰਿਸ਼ਤਾ ਕਿਸੇ ਵਧੀਆ ਘਰੇ ਹੋ ਜੇ। ਸਭ ਤੋਂ ਪਹਿਲਾਂ ਤਾਂ ਦੇਖੋ ਕਰਨਾ ਕੀ ਹੈ ਤੁਸੀਂ ਨੇ, ਕਿਉਂਕਿ ਦੇਖੋ ਮੈਂ ਤਾਂ ਤੁਹਾਨੂੰ ਇੱਕੋ ਹੀ ਕੰਮ ਦੱਸੂੰਗੀ ਜਿਹੜਾ ਮੈਂ ਤੁਹਾਨੂੰ ਦੱਸਦੀ ਨਹੀਂ ਹੁੰਦੀ ਆ ਵੀ ਇਦਾਂ ਇਦਾਂ ਕਰ ਲਓ, ਉਹ ਵੀ ਸਿਰਫ ਵਾਹਿਗੁਰੂ ਜੀ ਦੇ ਨਾਲ ਜੁੜਨ ਦਾ ਤਰੀਕਾ ਹੈਗਾ। ਕਿਉਂਕਿ ਕਹਿੰਦੇ ਹੁੰਦੇ ਨੇ ਕਾਰਜ ਵੀ ਉਦੋਂ ਹੀ ਰਾਸ ਆਉਂਦੇ ਨੇ ਜਦੋਂ ਕਿ ਉਸ ਦੀ ਰਹਿਮਤ ਹੁੰਦੀ ਹੈਗੀ, ਹਨਾ। ਤੇ ਕਰਨਾ ਕੀ ਹੈ ਤੁਸੀਂ ਨੇ, ਜਿਹੜੀਆਂ ਜਿਹੜੀਆਂ ਮਾਵਾਂ ਨੂੰ ਲੱਗਦਾ, ਕਿਉਂਕਿ ਮਾਂ ਦੀ ਜਿਹੜੀ ਅੰਦਰੋਂ ਹਿਰਦੇ ਦੀ ਅਰਦਾਸ ਤੇ ਦੁਆ ਹੁੰਦੀ ਹੈ ਨਾ, ਉਹ ਬੱਚਿਆਂ ਨੂੰ ਬਹੁਤ ਛੇਤੀ ਲੱਗਦੀ ਹੈ। ਤਾਂਹੀਓ ਮੈਂ ਕਹਿੰਦੀ ਹੁੰਦੀ ਕਿ ਮਾਂ ਕਦੇ ਵੀ ਬੱਚਿਆਂ ਨੂੰ ਬਦਦੁਆ ਨਾ ਦੇਵੇ, ਹਨਾ, ਕਿਉਂਕਿ ਉਹਦੀ ਬਦਦੁਆ ਵੀ ਬੱਚਿਆਂ ਦੇ ਨੂੰ ਲੱਗਣੀ ਓ ਲੱਗਣੀ ਹੈਗੀ ਇਹ, ਕਿਉਂਕਿ ਉਹ ਦੁਖੀ ਹੋ ਕੇ ਹੀ ਬਦਦੁਆ ਦਿੰਦੀ ਹੈ, ਨਹੀਂ ਉਹਦਾ ਮਨ ਨਹੀਂ ਕਰਦਾ ਹੁੰਦਾ, ਨਹੀਂ ਤਾਂ ਉਹ ਆਪਣੀ ਜਾਨ ਵੀ ਆਪਣੇ ਬੱਚਿਆਂ ਵਾਸਤੇ ਦੇਣ ਨੂੰ ਇੱਕ ਸਕਿੰਟ ਨਹੀਂ ਲਾਊਗੀ ਅਗਰ ਕੋਈ ਉਹਨੂੰ ਕਹੇ, ਹਨਾ। ਕਰਨਾ ਕੀ ਹੈ ਤੁਸੀਂ ਨੇ, ਸਭ ਤੋਂ ਪਹਿਲਾਂ ਜਿਹੜੀਆਂ ਜਿਹੜੀਆਂ ਭੈਣਾਂ ਮੇਰੀਆਂ ਚਾਹੁੰਦੀਆਂ ਨੇ ਵੀ ਹਾਂ ਸਾਡੇ ਬੱਚੇ ਦਾ, ਬੱਚੀ ਦਾ ਰਿਸ਼ਤਾ ਵਧੀਆ ਪਰਿਵਾਰ ਦੇ ਵਿੱਚ ਹੋਵੇ, ਤਾਂ ਤੁਸੀਂ ਦੇਖੋ, ਮੈਂ ਇਹ ਅਕਸਰ ਤੁਹਾਨੂੰ ਦੱਸਦੀ ਨੇ ਵੀ ਜਦੋਂ ਵੀ ਕੋਈ ਕਾਰਜ ਕਰਨਾ ਤਾਂ ਅਰਦਾਸ ਕਰੀ ਤੋਂ ਬਿਨਾਂ ਕੋਈ ਕਾਰਜ ਨਹੀਂ ਕਰਨਾ। ਤੁਸੀਂ ਥੋੜਾ ਜਿਹਾ ਪ੍ਰਸ਼ਾਦ ਸਜਾ ਲਓ, ਚਾਹੇ ਤੁਸੀਂ ਪਤਾਸੇ ਮੰਗਵਾ ਲਓ, ਚਾਹੇ ਤੁਸੀਂ ਖਿੱਲਾਂ ਮੰਗਵਾ ਲਓ ਫਿਰ ਮਿੱਠੀਆਂ, ਤਾਂ ਤੁਸੀਂ ਬੈਠ ਕੇ ਇੱਕ ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਤੇ ਉਸ ਤੋਂ ਬਾਅਦ ਤੁਸੀਂ ਨੇ ਗੁਰੂ ਘਰ ਜਾ ਕੇ ਵਾਹਿਗੁਰੂ ਜੀ ਤੋਂ ਝੋਲੀ ਅੱਡ ਕੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਮੇਰੇ ਸੁਪੁੱਤਰ ਤੇ ਮੇਰੀ ਸੁਪੁੱਤਰੀ, ਕਿਸੇ ਦਾ ਵੀ ਤੁਸੀਂ ਮੰਗ ਰਹੇ ਹੋ ਰਿਸ਼ਤਾ, ਕਿਸੇ ਵਧੀਆ ਘਰੇ ਸੰਜੋਗ ਮਿਲਾਉਣੇ, ਵਾਹਿਗੁਰੂ ਜੀ, ਸਾਡੀ ਮੱਤ ਕੰਮ ਨਹੀਂ ਕਰਦੀ।
ਤੁਸੀਂ ਵਿੱਚ ਹੋ ਕੇ, ਵਿੱਚ ਖੜ ਕੇ ਵਾਹਿਗੁਰੂ ਜੀ ਇਹਨਾਂ ਸੰਜੋਗਾਂ ਨੂੰ ਮਿਲਾਓ ਤੇ ਹੋਏ ਸੰਜੋਗ ਅੱਗੇ ਮਤਲਬ ਕਿ ਵਧਾਉਣ ਵਾਲੇ ਵੀ ਤੁਸੀਂ ਹੋ, ਨਿਭਾਉਣ ਵਾਲੇ ਵੀ ਪਿਤਾ ਜੀ ਤੁਸੀਂ ਹੋ। ਕਿਰਪਾ ਕਰੋ, ਇਸ ਮਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਕਿਰਪਾ ਕਰੋ। ਤੇ ਉਸ ਤੋਂ ਬਾਅਦ ਤੁਸੀਂ ਨੇ ਕਰਨਾ ਕੀ ਹੈਗਾ, 41 ਦਿਨ ਲਗਾਤਾਰ ਨਾਗਾ ਨਹੀਂ ਪਾਉਣਾ। 41 ਦਿਨ ਥੋੜਾ ਜਿਹਾ ਨਾ ਦੁੱਧ ਲੈ ਲੈਣਾ, ਕਿਸੇ ਡੋਲੂ ਦੇ ਵਿੱਚ ਪਾਣੀ ਦੇ ਵਿੱਚ ਪਾ ਲੈਣਾ। ਉਸ ਤੋਂ ਬਾਅਦ ਤੁਸੀਂ ਗੁਰੂ ਘਰ ਜਾ ਕੇ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਹੈ। ਨਿਸ਼ਾਨ ਸਾਹਿਬ ਜਿਵੇਂ ਆਪਾਂ ਕਹਿੰਦੇ ਵੀ ਕੱਚੀ ਰੱਸੀ ਦੇ ਨਾਲ ਉੱਥੋਂ ਸਾਫ਼ ਕਰਨਾ ਹੈਗਾ ਉੱਪਰੋਂ, ਫਿਰ ਉਹਦੇ ਉੱਪਰ ਸੁੱਚਾ ਜਲ ਪਾ ਦਿਓ, ਚੰਗੇ ਤਰੀਕੇ ਨਾਲ ਸਫਾਈ ਕਰਨੀ ਹੈ। ਇਹਦੇ ਨਾਲ ਜਿਹੜੇ ਕਿ ਆਪਣੇ ਮਾੜੇ ਕਰਮ ਨੇ ਨਾ, ਉਹ ਸਾਫ਼ ਹੁੰਦੇ ਆ। ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ, ਚਾਹੇ ਤੁਸੀਂ ਚਾਦਰਾਂ ਦੀ ਸੇਵਾ ਕਰ ਲਓ, ਚਾਹੇ ਤੁਸੀਂ ਜੁੱਤੀਆਂ ਦੀ ਸੇਵਾ ਕਰ ਲਓ, ਚਾਹੇ ਤੁਸੀਂ ਹੈ ਨਾ ਕੋਈ ਵੀ ਸੇਵਾ ਕਰ ਲਓ, ਕਦੇ ਖਾਲੀ ਨਹੀਂ ਜਾਂਦੀ। ਕਿਉਂਕਿ ਵਾਹਿਗੁਰੂ ਜੀ ਦੇ ਘਰ ਦੇ ਵਿੱਚ ਜਦੋਂ ਆਪਾਂ ਸੇਵਾ ਕਰਦੇ ਹਾਂ ਤਾਂ ਆਪਣੇ ਮਾੜੇ ਕਰਮ ਨੇ ਜਿਹੜੇ ਉਹ ਕੱਟੇ ਜਾਂਦੇ ਆ। ਤੇ ਵਾਹਿਗੁਰੂ ਜੀ ਨੂੰ ਕਹਿੰਦੇ ਹੁੰਦੇ ਨੇ ਵੀ ਜਦੋਂ ਘਰ ਦੇ ਵਿੱਚ ਵੀ ਕੋਈ ਬੱਚਾ ਕੰਮ ਕਰਦਾ ਨਾ ਤਾਂ ਮਾਂ-ਬਾਪ ਨੂੰ ਬਹੁਤ ਪਿਆਰ ਆਉਂਦਾ ਵੀ ਮੇਰਾ ਬੱਚਾ ਹਨਾ ਕਿੰਨਾ ਆਗਿਆਕਾਰੀ ਹੈ। ਉਹੀ ਚੀਜ਼ ਹੈਗੀ। ਤਾਂ ਤੁਸੀਂ ਇਹ ਜ਼ਰੂਰ ਕਰਨਾ, ਜਿਹੜੀਆਂ ਜਿਹੜੀਆਂ ਮਾਵਾਂ ਨੂੰ ਲੱਗਦਾ ਨਾ, ਭੈਣਾਂ ਨੂੰ ਲੱਗਦਾ, ਜਾਂ ਜਿਹੜੇ ਬੱਚੇ ਮੈਨੂੰ ਬਹੁਤ ਕਹਿੰਦੇ ਨੇ ਵੀ ਸਾਡਾ ਆਂਟੀ ਵਿਆਹ ਨਹੀਂ ਹੋ ਰਿਹਾ, ਵੀ ਅਸੀਂ ਕੀ ਕਰੀਏ, ਤਾਂ ਤੁਸੀਂ ਇਹ ਚੀਜ਼ ਨੂੰ ਪੂਰੇ 41 ਦਿਨ ਲਗਾਤਾਰ ਕਰਨਾ ਹੈ। ਜਾਣ ਤੋਂ ਪਹਿਲਾਂ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ ਤੇ ਗੁਰੂ ਘਰ ਤੱਕ ਜਾਂਦੇ ਜਾਂਦਿਆਂ ਨੇ ਤੁਸੀਂ ਨੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਪਣਾ ਜਾਂ ਫਿਰ ਮੂਲ ਮੰਤਰ ਦਾ ਪਾਠ ਕਰਨਾ ਹੈ। ਹੋਰ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਨਾ ਜਾਂਦੇ ਹੋਏ ਕਰਨੀ ਹੈ, ਨਾ ਆਉਂਦੇ ਹੋਏ ਕਰਨੀ ਹੈ। ਇਹ ਚੀਜ਼ ਤੁਸੀਂ ਲਗਾਤਾਰ ਕਰਨੀ ਹੈ। ਉਸ ਤੋਂ ਬਾਅਦ ਦੇਖੋ, ਮੈਂ ਪਹਿਲਾਂ ਵੀ ਦੱਸੇ ਨੇ, ਕਈ ਟੋਟਕੇ ਵੀ ਹੁੰਦੇ ਨੇ ਜਿਹੜੇ ਕਿ ਆਪਾਂ ਕਰ ਸਕਦੇ ਆਂਗੇ, ਹਨਾ, ਪਰ ਟੋਟਕੇ ਵੀ ਉਦੋਂ ਹੀ ਕੰਮ ਕਰਦੇ ਨੇ ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਵਾਹਿਗੁਰੂ ਜੀ ਦੀ ਰਹਿਮਤ ਹੋਊਗੀ, ਹਨਾ, ਕਿਉਂਕਿ ਟੋਟਕਿਆਂ ਤੇ ਕਈ ਵਿਸ਼ਵਾਸ ਕਰਦੇ ਵੀ ਹੈ, ਕਈ ਨਹੀਂ ਵੀ ਕਰਦੇ, ਹਨਾ, ਪਰ ਇਹ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੇ, ਹਨਾ। ਮੈਨੂੰ ਕਈ ਕਹਿ ਦਿੰਦੇ ਨੇ ਵੀ ਤੂੰ ਤਾਂ ਭੈਣੇ ਬਜ਼ੁਰਗਾਂ ਦੀਆਂ ਗੱਲਾਂ, ਵਹਿਮਾਂ ਤੇ ਬਹੁਤ ਯਕੀਨ ਕਰਦੀ ਆ, ਬਹੁਤ ਵਹਿਮਣ ਹੈ। ਮੈਂ ਵਹਿਮਣ ਨਹੀਂ ਹੈਗੀ, ਮੈਂ ਕੁਛ ਨਹੀਂ ਕਰਦੀ ਇਹਨਾਂ ਦੇ ਵਿੱਚੋਂ, ਹਨਾ, ਜਿਹੜੇ ਵੀ ਮੈਂ ਤੁਹਾਨੂੰ ਟੋਟਕੇ ਦੱਸ ਦਿੰਨੀ ਆ, ਇਹ ਸਿਰਫ ਮੈਂ ਜਿਹੜੇ ਬਜ਼ੁਰਗਾਂ ਤੋਂ ਸਿੱਖੇ ਹੋਏ ਨੇ ਉਹ ਤੁਹਾਨੂੰ ਦੱਸਦੀ ਹਾਂ, ਕਿਉਂਕਿ ਇਹ ਚੀਜ਼ ਦੇ ਨਾਲ ਉਹਨਾਂ ਨੇ ਬਹੁਤ ਕੁਝ ਪਾਇਆ। ਕਿਉਂਕਿ ਬਜ਼ੁਰਗ ਜਿਹੜੇ ਹੁੰਦੇ ਸੀ ਨਾ, ਉਹ ਸਰਧਾ ਰੱਖਦੇ ਹੁੰਦੇ ਸੀ, ਉਹ ਪੜ੍ਹੇ ਲਿਖੇ ਨਹੀਂ ਹੁੰਦੇ ਸੀ। ਸਰਧਾ ਰੱਖਾਂਗੇ, ਜਿਵੇਂ ਤੁਸੀਂ ਧੰਨੇ ਭਗਤ ਦੀ ਸਾਖੀਆਂ ਸੁਣੀਆਂ ਹੀ ਨੇ। ਉਹਨੇ ਕਿਸੇ ਪੰਡਤ ਨੇ ਕਿਹਾ, ਕਹਿੰਦਾ ਅੱਜ ਤੂੰ, ਕਹਿੰਦਾ ਮੇਰੇ ਠਾਕੁਰ ਨੂੰ, ਕਹਿੰਦਾ ਭੋਜਨ ਛਕਾ ਦੀਂ। ਤੇ ਕਹਿੰਦੇ ਵੀ ਇਹ ਕਿਵੇਂ? ਕਹਿੰਦਾ ਇਹ ਬੋਲਦਾ? ਕਹਿੰਦਾ ਵੀ ਹਾਂ, ਇਹ ਪੱਥਰ। ਕਹਿੰਦਾ ਇਹ ਬੋਲਦਾ? ਕਹਿੰਦਾ ਹਾਂ ਵੀ ਇਹ ਬੋਲਦਾ। ਉਹ ਕਹਿੰਦਾ ਫਿਰ ਮੈਨੂੰ ਵੀ ਦੇ ਦੇ ਇੱਕ। ਉਹ ਕਹਿੰਦਾ ਵੀ ਕਿਵੇਂ ਇਹਦੀ ਪੂਜਾ ਹੁੰਦੀ, ਦੱਸਤਾ ਉਹਨੇ ਵੀ ਇਦਾਂ ਇਦਾਂ ਇਹ ਭੋਜਨ ਵੀ ਛਕਦਾ, ਇਹ ਤਿੰਨੇ ਟਾਈਮ ਅਸੀਂ ਇਦਾਂ ਇਦਾਂ ਕਰਦੇ ਹਾਂ, ਜਿਵੇਂ ਕਿ ਆਪਾਂ ਦੇਖੇ ਹੀ ਆ ਮੰਦਰਾਂ ਦੇ ਵਿੱਚ, ਹਨਾ। ਤੇ ਉਹ ਜੱਟ ਬੁੱਧੀ ਬਹਿ ਗਿਆ ਚੌਂਕੜੀ ਮਾਰ ਕੇ, ਕਹਿੰਦਾ ਖਾ ਰੋਟੀ ਖਾ, ਪ੍ਰਗਟ ਹੋ ਨਾ। ਵੀ ਇਹ ਚੀਜ਼ ਦੇ ਕਹਿਣ ਤੋਂ ਭਾਵ ਹੈ ਮੇਰਾ ਵੀ ਸਰਧਾ ਹੋਵੇ ਨਾ, ਵਿਸ਼ਵਾਸ ਹੋਵੇ। ਕਈ ਤਾਂ ਕਹਿਣਗੇ ਵੀ ਨਹੀਂ, ਇਹ ਵੀ ਫਜ਼ੂਲ ਹੈ, ਹਨਾ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੀ, ਪਰ ਵਿਸ਼ਵਾਸ ਤੇ ਸਰਧਾ ਤਾਂ ਤੁਸੀਂ ਕੱਖਾਂ ਚੋਂ ਵੀ ਪ੍ਰਗਟ ਕਰ ਸਕਦੇ ਹੋ ਬਾਈ। ਤੇ ਦੂਸਰਾ ਕੰਮ, ਦੋ ਤੁਸੀਂ ਨੇ ਦਰਖਤ ਲੈਣੇ ਆ, ਚਾਹੇ ਕੋਈ ਵੀ ਲੈ ਲਓ, ਜਿਵੇਂ ਆਪਣੇ ਨਿੰਮ ਲੈ ਲਓ, ਡੇਕ ਲੈ ਲਓ। ਕਈ ਭੈਣ ਭਰਾ ਪੁੱਛਣਗੇ ਮੈਨੂੰ ਵੀ ਦੀਦੀ ਕਿਹੜਾ ਦਰਖਤ ਲਈਏ? ਦਰਖਤ ਜਿਹੜਾ ਮਰਜ਼ੀ ਲੈ ਲਓ ਹਨਾ ਤੁਸੀਂ, ਕੋਈ ਵੀ, ਕੋਈ ਫਰੂਟ ਵਾਲੇ ਲੈ ਲਓ, ਜਿਵੇਂ ਅੰਬ ਲੈ ਲਓ, ਅਮਰੂਦ ਲੈ ਲਓ, ਕੋਈ ਵੀ ਤੁਸੀਂ ਦੋ ਦਰਖਤ ਲੈ ਲੈਣੇ ਹੈਗੇ, ਦੋ ਬੂਟੇ ਲੈ ਲੈਣੇ ਆ, ਛੋਟੇ ਪੌਦੇ ਲੈ ਲੈਣੇ ਆ। ਉਹਨਾਂ ਨੂੰ ਤੁਸੀਂ ਕਿਸੇ ਵੀ ਤੁਹਾਡੇ ਘਰ ਦੇ ਨੇੜੇ ਤੇੜੇ ਗੁਰੂ ਘਰ ਹੈ, ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ ਤਾਂ ਤੁਸੀਂ ਮੰਦਰ ਚ ਲਾ ਆਓ, ਅਗਰ ਤੁਸੀਂ ਹੈ ਨਾ ਸਿੱਖ ਧਰਮ ਨੂੰ ਮੰਨਦੇ ਹੋ ਤਾਂ ਤੁਸੀਂ ਗੁਰਦੁਆਰਾ ਸਾਹਿਬ ਹੈ ਨਾ ਜਾ ਕੇ ਉਹ ਦੋਹੇ ਲਾ ਕੇ ਆਓ। ਇਸ ਦੇ ਨਾਲ ਨਾਲੇ ਤਾਂ ਤੁਹਾਡੇ ਬੱਚੇ ਦੇ ਸੰਜੋਗ ਮਿਲਣਗੇ ਤੇ ਦੂਸਰੀ ਗੱਲ ਵਾਤਾਵਰਨ ਵੀ ਸ਼ੁੱਧ ਹੋਵੇਗਾ ਤੇ ਤੀਸਰੀ ਗੱਲ ਤੁਹਾਨੂੰ ਇਸ ਚੀਜ਼ ਦਾ ਫਲ ਬਹੁਤ ਵੱਡਾ ਮਿਲੇਗਾ, ਕਿਉਂਕਿ ਤੁਹਾਡੀ ਸੁੱਤੀ ਹੋਈ ਕਿਸਮਤ, ਤੁਹਾਡੇ ਸੁੱਤੇ ਹੋਏ ਭਾਗ ਜਾਗਣਗੇ। ਤਾਂ ਇਹ ਕੰਮ ਤੁਸੀਂ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਦੇਖੋ, ਵੀਡੀਓ ਮੈਨੂੰ ਪਤਾ ਵੀ ਤੁਸੀਂ ਨਾ ਸਕਿਪ ਕਰ ਕਰਕੇ ਬਹੁਤ ਦੇਖਦੇ ਹੋ, ਫਿਰ ਮੈਨੂੰ ਨਾ ਕਮੈਂਟਾਂ 'ਚ ਪੁੱਛੀ ਜਾਂਦੇ ਹੋ, ਮੈਂ ਕਮੈਂਟਾਂ ਦੇ ਜਵਾਬ ਦੇਣੇ ਬੰਦ ਕਰ ਦੇਣੇ ਆ ਹਨਾ, ਅਗਰ ਤੁਸੀਂ ਇਦਾਂ ਹੀ ਵੀਡੀਓ ਸਕਿਪ ਕਰਦੇ ਰਹੇ। ਠੀਕ ਹੈ, ਕੋਈ ਗੱਲ ਦੀ ਸਮਝ ਨਹੀਂ ਆਉਂਦੀ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੈਂ ਤੁਹਾਨੂੰ ਪਤਾ ਹੈ ਵੀ ਹਰ ਇੱਕ ਭੈਣ ਭਰਾ ਦਾ ਜਵਾਬ ਜ਼ਰੂਰ ਦਿੰਨੀ ਆਂਗੀ। ਤਾਂ ਆਪਣਾ ਦੂਸਰਾ ਚੈਨਲ ਕਿਰਨ ਕੁਕਿੰਗ ਐਂਡ ਸਟਿਚਿੰਗ ਵਾਲਾ, ਉਹਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਆਪਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।